ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਲਖਮੀਰ ਕੇ ਉਤਾੜ ਵਿਖੇ 2 ਧਿਰਾਂ ਵਿਚਾਲੇ ਜੰਮ ਕੇ ਖੂਨੀ ਝਪਟ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਇਹ ਝਗੜਾ ਰਾਤ ਬਰਗਰ ਖਾਣ ਵੇਲੇ ਹੋਇਆ। ਨੌਜਵਾਨ ਆਪਸ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੁੰਦੀ ਹੈ ਤਾਂ ਇੱਕ ਧਿਰ ਦੂਜੀ ਧਿਰ ਤੇ ਜਿਹੜਾ ਕੁੱਟਮਾਰ ਕਰਦੀ ਹੈ ਤੇ ਉਹਨਾਂ ਤੇ ਹਮਲਾ ਕਰ ਦਿੰਦੀ ਹੈ। ਤਾਂ ਅਗਲੇ ਦਿਨ ਸਵੇਰੇ ਸੁਖਵਿੰਦਰ ਸਿੰਘ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਹੁੰਦਾ ਹੈ ਤਾਂ ਵਿਰੋਧੀ ਧਿਰ ਰਸਤੇ ਵਿੱਚ ਘਰ ਹੋਣ ਕਾਰਨ ਪੀੜਤ ਸੁਖਵਿੰਦਰ ਸਿੰਘ ਮੋਟਰਸਾਈਕਲ ਤੇ ਬੱਚੇ ਛੱਡਣ ਜਾ ਰਿਹਾ ਸੀ ਤਾਂ ਉਸ ਨੂੰ ਘੇਰ ਲਿਆ ਅਤੇ ਕੁੱਟਮਾਰ ਕੀਤੀ ਗਈ ਹੈ। ਮੋਟਰਸਾਈਕਲ ਦੀ ਵੀ ਭੰਨ ਤੋੜ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਮਲਾ ਇੰਨਾ ਵੱਧ ਗਿਆ ਕਿ ਦੋਨਾਂ ਧਿਰਾਂ ਵਿਚਾਲੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਗਿਆ ਅਤੇ ਝਗੜੇ ਨੂੰ ਛੁਡਵਾਉਣ ਵਾਸਤੇ ਪੀੜਤ ਸੁਖਵਿੰਦਰ ਸਿੰਘ ਦੀ ਪਤਨੀ ਆਈ ਤਾਂ ਹਮਲਾਵਰਾਂ ਵੱਲੋਂ ਉਸ ਦੀ ਵੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਲਖਮੀਰ ਕੇ ਉਤਾੜ ਦੇ।
ਹਾਂਜੀ, ਕੀ ਰੌਲਾ ਪਿਆ ਜਿਹੜਾ ਤੁਹਾਡੇ ਤੇ ਹਮਲਾ?
ਮੈਂ ਸਰ ਚੱਲਿਆ ਸੀਗਾ ਬੱਚੇ ਛੱਡਣ। ਅੱਜ ਸਕੂਲ ਦਾ ਟਾਈਮ ਸੀ ਸਵੇਰ 8 ਵਜੇ ਦਾ। 8:05 ਤੇ ਮੈਂ ਤੁਰ ਪਿਆ ਸੀਗਾ ਘਰੋਂ। 10 ਮਿੰਟ ਤੇ ਮੈਂ ਪਹੁੰਚ ਗਿਆ ਸਕੂਲੇ। ਦੋ ਬੱਚੇ ਮੈਂ ਆਪਦੇ ਛੱਡ ਆਇਆ। ਮੇਰੇ ਕੋਲ ਦੋ ਕੁੜੀਆਂ ਨੇ, ਇੱਕ ਮੁੰਡਾ ਹੈ।
ਕੀ ਗੱਲ ਹੋਈ?
ਤੇ ਉਹ ਦੋ ਬੱਚੇ ਛੱਡ ਆਇਆ, ਇੱਕ ਬੱਚਾ ਰਹਿ ਗਿਆ ਮੇਰਾ, ਉਹ ਮੇਰੇ ਕੋਲ ਆ ਹੁਣ ਹੈਗਾ ਮੇਰੇ ਬੱਚੇ ਅਜੇ ਵੀ। ਉਹ ਯਾਨੀ ਕਿ ਉਹਨਾਂ ਰਾਹ 'ਚ ਮੈਨੂੰ ਰੋਕ ਲਿਆ। ਡਾਂਗ ਹੈਗੀ ਸੀ 8 ਫੁੱਟ ਦੀ। ਮੇਰੇ ਕੋਲ ਕੀ ਹੈਗਾ ਸੀ ਸਾਧਨ? ਮੇਰੇ ਕੋਲ ਬੈਗ ਸੀਗਾ ਤੇ ਬੱਚਾ ਸੀਗਾ, ਮੈਂ ਛੱਡਣ ਜਾ ਰਿਹਾ ਸੀਗਾ। ਉਹਨਾਂ ਮੈਨੂੰ ਰਾਹ 'ਚ ਰੋਕ ਲਿਆ। ਮੇਰੇ ਕੋਲ ਮੋਟਰਸਾਈਕਲ ਵੀ ਉੱਥੇ ਹੈਗਾ ਕਿ ਮੇਰੇ ਨਾਲ ਹੀ। ਤੇ ਉੱਥੇ ਮੇਰੇ ਕੋਲ ਉਹਨਾਂ ਪਹਿਲਾਂ ਨਾ ਮੇਰੇ ਇੱਥੇ ਮਾਰਿਆ ਤੇ ਉਸ ਤੋਂ ਬਾਅਦ ਰਾੜ ਮਾਰ ਕੇ ਮੇਰੇ ਕੋਲ ਮੋਟਰਸਾਈਕਲ ਖੋਹ ਲਿਆ। ਖੋਹ ਕੇ ਤੇ ਉਹਨਾਂ ਆਪਦੇ ਕਬਜ਼ੇ 'ਚ ਲੈ ਲਿਆ। ਫਿਰ ਉਸ ਤੋਂ ਬਾਅਦ ਮੇਰੇ ਮਗਰ ਲੱਗ ਗਏ। ਮਗਰ ਲੱਗਣ ਬਾਵਜੂਦ ਫਿਰ ਉਸ ਤੋਂ ਬਾਅਦ ਮੇਰੇ ਘਰ ਦੇ ਜੀ ਹੈਗੇ ਸੀ ਨਾਲ, ਉਹ ਨਾਲ ਸੀਗੇ ਘਰ ਦੇ ਜੀ, ਤੇ ਉਹ ਜਦੋਂ ਚੱਲੇ ਸੀਗੇ ਉਹਨਾਂ ਨੂੰ ਫਿਰ ਬੜਾ ਉਹਨਾਂ ਨੇ ਵੀ ਕੁੱਟਿਆ। ਇੱਕ ਮੇਰੇ ਗੁੱਡੀਆ ਦੇ ਮੁੱਕਾ ਇਹਨੇ ਮਾਰਿਆ ਇੱਥੇ ਅੱਖ ਤੇ, ਤੇ ਇੱਕ ਆਪਣੇ ਆ ਲੱਤਾਂ ਦੇ ਇੱਥੇ ਮਾਰਿਆ, ਤੇ ਇੱਕ ਆਪਣੇ ਉਹਦੇ ਵਿਚਾਰੀ ਦੀ ਅੱਖ ਵੀ ਸੁੱਜ ਗਈ ਆ। ਤੇ ਉਸ ਤੋਂ ਬਾਅਦ ਫਿਰ ਇਹਨਾਂ ਮੇਰੇ ਘਰ ਦੇ ਜੀਆਂ ਨੂੰ ਯਾਨੀ ਕਿ ਲੈ ਗਏ ਝੋਨੇ ਦੇ ਵਿੱਚੋਂ ਠੁੱਡੇ ਮਾਰਦੇ ਲੈ ਗਏ, ਠੀਕ ਹੈ। ਤੇ ਇਹ ਜਣੇ ਚਾਰ ਪੰਜ ਜਣੇ ਸੀ ਇੱਧਰ, ਪੰਜ ਸੱਤ ਜਣੇ ਇੱਧਰ ਸੀਗੇ, ਮੈਂ ਇਕੱਲਾ ਸੀਗਾ। ਮੈਂ ਜਨਾਬ ਕੀ ਕਰਦਾ, ਮੇਰੇ ਕੋਲ ਕੁਝ ਹੈ ਹੀ ਨਹੀਂ ਸੀਗਾ। ਤੇ ਉਹ ਯਾਨੀ ਕਿ ਇਸ ਤੋਂ ਬਾਅਦ ਫਿਰ ਮੇਰੇ ਘਰ ਦੇ ਜੀਆਂ ਨੇ ਵੀ ਬਹੁਤ ਕੁੱਟਮਾਰ ਇਹਨਾਂ ਬਹੁਤ ਕੀਤੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਥਾਣੇ ਆਏ, ਥਾਣੇ ਦਰਖਾਸਤ ਦੇਣ ਆਏ, ਇਹਨਾਂ ਥਾਣੇ ਵਾਲਾ ਕਿਹਾ ਵੀ ਦਾਖਲ ਹੋ ਜਾਓ ਹਸਪਤਾਲ। ਤੇ ਅਸੀਂ ਹਸਪਤਾਲ ਆਉਣ ਲੱਗੇ। ਉਸ ਤੋਂ ਬਾਅਦ ਹਸਪਤਾਲ ਦੇ ਬਾਹਰ ਵਾ, ਬਾਹਰ ਜਦੋਂ ਆਏ, ਮੇਰੇ ਨਾਲ ਬਹੁਤ ਗੁੰਡਾਗਰਦੀ ਹੋਈ, ਇਹ ਬਹੁਤ ਕੁੱਟਮਾਰ ਹੋਈ। ਇੱਥੇ ਮਮਦੋਟ ਵਿੱਚ ਕੋਈ ਇਨਸਾਨ ਨਹੀਂ ਹੈਗਾ, ਕੋਈ ਇਨਸਾਨ ਨਹੀਂ ਹੈਗਾ। ਜੇ ਇਨਸਾਨ ਹੁੰਦਾ ਤਾਂ ਮੈਨੂੰ ਬਚਾਉਂਦਾ।
ਮੇਲੇ ਲਾਉਣ ਦਾ ਕੀ ਫਾਇਦਾ ਆਪਾਂ ਨੂੰ? ਮਾਤਾ ਨਹਿਰਾਂ ਦੇ ਮੇਲਾ ਲਾਉਣ ਦਾ ਕੀ ਫਾਇਦਾ? ਉਹ ਤੇ ਇੱਕ ਕੀ ਲਾਉਣ ਦਾ ਫਾਇਦਾ? ਕਿਸ ਗੱਲੋਂ ਮੇਲਾ ਲਾਈਏ? ਜੇ ਆਪਾਂ ਕਿਸੇ ਦੀ ਜਾਨ, ਇੱਕ ਬੰਦੇ 10 ਜਣੇ ਕੁੱਟਣ ਵਾਲੇ, ਵੀਡੀਓ ਵੇਖ ਲਓ, ਕੋਈ ਨਹੀਂ ਬੋਲਦਾ। ਕਾਹਦੀ ਗੱਲੋਂ ਕੁੱਟਣ ਲੱਗੇ ਜੀ? ਕੋਈ ਜ਼ਮੀਰਾਂ ਆਪਣੀਆਂ ਮਰ ਗਈਆਂ ਨੇ? ਮੈਂ ਦੋ ਧੀਆਂ ਦਾ ਪਿਓ ਹਾਂ, ਇੱਕ ਮੇਰੇ ਕੋਲ ਮੁੰਡਾ ਹੈ। ਮੈਂ ਸਹੁੰ ਖਾ ਕੇ ਕਹਿੰਦਾ, ਮੈਂ ਮਾੜਾ ਨਹੀਂ ਕਿਸੇ ਦਾ ਜਿੱਤੇ ਕੀਤਾ। ਮੈਂ ਦਿਹਾੜੀ ਦਿਹਾੜੀ ਕੰਮ ਕਰਨਾ, ਸਬਜ਼ੀ ਵੇਚਣਾ, ਸਪਰੇਅ ਕਰਨਾ, ਕੰਮ ਕਰਨਾ, ਸਾਰੇ ਕਰਨਾ।
ਚਲੋ, ਹੋਰ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ।
ਮੇਰੀ ਕਾਰਵਾਈ ਮੰਗ ਕਰੋ, ਮੇਰੀ ਬੇਨਤੀ ਆ। ਮੇਰੇ ਬੱਚੇ ਆ ਛੋਟੇ ਛੋਟੇ, ਮੇਰੇ ਬੱਚੇ ਰੋਲ ਜਾਣਗੇ। ਮੈਂ ਕਿੱਧਰ ਜਾਊਂ? ਮੈਂ ਕਿਹੜੇ ਪਾਸੇ ਜਾਊਂ? ਮੈਂ ਰਾਹ ਵੀ ਨਹੀਂ ਮੈਨੂੰ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ?
ਮੇਰਾ ਸ਼ੁਭ ਨਾਮ ਜੀ ਪੂਰਨ ਸਿੰਘ ਹੈ, ਪਿਤਾ ਮੇਰੇ ਦਾ ਨਾਮ ਰਾਮ ਸਿੰਘ ਹੈ। ਅਸੀਂ ਪਿੰਡ ਲਖਮੀਰ ਕੇ ਉਤਾੜ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਜਿਹੜੇ ਤੁਹਾਡੇ ਤੇ ਇਲਜ਼ਾਮ ਕੋਈ ਲੱਗੇ ਨੇ ਕੁੱਟਮਾਰ ਦੇ, ਔਰਤਾਂ ਨਾਲ ਵੀ ਕੁੱਟਮਾਰ ਕੀਤੀ, ਕੀ ਮਾਮਲਾ, ਕੀ ਵਜ੍ਹਾ ਕੀ ਸਰ?
ਵੇਖੋ ਜੀ, ਔਰਤਾਂ ਨੂੰ ਕੋਈ ਕੁੱਟਮਾਰ ਨਹੀਂ ਹੋਈ। ਮੈਂ ਆਪਣੀ ਬੇਟੀ ਨੂੰ ਸਕੂਲ ਰੋਜ਼ਾਨਾ ਦੀ ਤਰ੍ਹਾਂ ਛੱਡ ਕੇ ਆ ਰਹੀ ਸੀ ਵਾਪਸ। ਮੈਂ ਦੇਖਿਆ ਕਿ ਜਦੋਂ ਇਹਨਾਂ ਦੇ ਮੈਂ ਪਿੱਛੇ ਇਹਨਾਂ ਨਾਲ ਕੁਝ ਸ਼ਰਾਰਤੀ ਅਨਸਰ ਸੀਗੇ, ਅਣਪਛਾਤੇ ਬੰਦੇ, ਇਹਨਾਂ ਕੋਲ ਕਾਪੇ ਕਿਰਪਾਨਾਂ ਸੀਗੇ, ਠੀਕ ਹੈ ਜੀ, ਸਾਡੇ ਕੋਲ ਉਹ ਵੀਡੀਓ ਮੌਜੂਦ ਹੈਗੀਆਂ ਨੇ। ਕੋਲੋਂ ਲੰਘ ਕੇ ਆਇਆ ਤੇ ਅੱਗੇ ਸਰਜੀਤ ਸਿੰਘ ਦੇ ਘਰ ਵਿੱਚ ਹਮਲਾ ਕੀਤਾ ਸੁਖਵਿੰਦਰ ਸਿੰਘ ਪੁੱਤਰ ਜੰਗੀਰ ਸਿੰਘ ਨੇ, ਨਾਲ ਉਹਦੇ ਤਿੰਨ ਸਾਥੀ ਅਣਪਛਾਤੇ, ਉਹਦੇ ਘਰ ਵਾਲੀ ਗੁਰਮੀਤ ਸਿੰਘ, ਦੋ ਉਹਦੇ ਬੇਟੇ, ਉਹਦੇ ਘਰ ਵਾਲੀ, ਠੀਕ ਹੈ, ਪਰਮਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਜੀ। ਇਹਨਾਂ ਸਾਰਿਆਂ ਨੂੰ ਉੱਥੇ ਘਰ ਵਿੱਚ ਮੌਜੂਦ ਸੀ। ਉੱਥੇ ਇਹ ਮੋਟਰਸਾਈਕਲ ਛੱਡ ਕੇ ਭੱਜੇ ਨੇ। ਪਹਿਲਾਂ ਸੱਟ ਮਾਰੀ ਹੈ ਜਦੋਂ ਮੈਂ ਬਾਈਕ ਦਾ ਸਟੈਂਡ ਲਾਇਆ ਜੀ। ਮੈਂ ਇਹਨਾਂ ਨੂੰ ਕਿਹਾ ਵੀ ਸ਼ਰਮ ਕਰੋ, ਤੁਹਾਡੇ ਮੱਥੇ ਤੇ ਲੜਾਈਆਂ ਲਿਖੀਆਂ ਹੋਈਆਂ ਨੇ ਜੀ, ਤੁਸੀਂ ਲੜਨਾ ਹੈ। ਤੇ ਇਹ ਉਨੀ ਦੇਰ ਨੂੰ ਜਿਹੜੇ ਹੈਗਾ ਸੁਖਵਿੰਦਰ ਸਿੰਘ ਨੇ ਗੰਡਾਸੀ ਮਾਰੀ ਹੈ ਆਪਣੇ ਅਰਸ਼ਦੀਪ ਸਿੰਘ ਦੇ ਜੀ, ਪੁੱਤਰ ਸੰਜੀਵ ਸਿੰਘ ਦੇ, ਉਹ ਖੂਨ ਨਾਲ ਲੱਥਪੱਥ ਹੋ ਗਿਆ ਜੀ। ਮੈਂ ਸਟੈਂਡ ਲਾਉਂਦਾ ਰਹਿ ਗਿਆ ਜੀ। ਮੈਂ ਕਿਹਾ ਵੀ ਭਾਜੋ ਤੁਸੀਂ, ਮੁੰਡੇ ਨੂੰ ਸੱਟ ਲੱਗ ਗਈ, ਕਿਉਂ ਮਾਰਦੇ ਜੀ? ਇੰਨੀ ਦੇਰ ਉਹਨਾਂ ਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ। ਗੁਰਮੀਤ ਸਿੰਘ ਨੇ ਮੇਰੇ ਮਾਰਿਆ ਜੀ, ਮੇਰੇ ਗੰਡਾਸੀ ਮਾਰੀ ਹੈ, ਜਿੱਥੇ ਮੇਰੇ ਇੱਥੇ ਟਾਂਕੇ ਲੱਗੇ ਜੀ, ਪੱਟੀ ਮੇਰੇ ਲੱਗੀ ਹੋਈ ਹੈ।
ਵਜ੍ਹਾ ਕੀ ਹੋਈ ਲੜਾਈ ਦੀ?
ਲੜਾਈ ਦੇ ਜੀ, ਇਹ ਡੇਲੀ ਸ਼ਰਾਬਾਂ ਪੀ ਕੇ ਰੋਜ਼ ਉੱਥੇ ਪਰਮਜੀਤ ਕੌਰ ਪਤਨੀ ਸਰਜੀਤ ਸਿੰਘ ਘਰ ਵਿੱਚ ਇਕੱਲੀ ਮੌਜੂਦ ਹੁੰਦੀ। ਜਦੋਂ ਸਰਜੀਤ ਸਿੰਘ ਕੰਮ ਚਲਾ ਜਾਂਦਾ, ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦਾ, ਬੱਚੇ ਸਕੂਲ ਚਲੇ ਜਾਂਦੇ ਆ, ਉਸ ਔਰਤ ਨੂੰ ਗਲਤ ਹਰਕਤਾਂ ਕਰਕੇ ਲੰਘਦੇ ਜੀ, ਗਲਤ ਅਸ਼ਲੀਲ ਇਸ਼ਾਰੇ ਕਰਦੇ ਆ।
ਕਿਹਨੂੰ ਲੱਗਦੇ ਨੇ?
ਪਰਮਜੀਤ ਕੌਰ ਨੂੰ, ਪਤਨੀ ਸਰਜੀਤ ਸਿੰਘ ਦੀ ਜੀ। ਗਲਤ ਇਸ਼ਾਰੇ, ਅਸ਼ਲੀਲ ਹਰਕਤਾਂ ਕਰਕੇ ਲੰਘਦੇ ਆ ਜੀ। ਇਹ ਸਾਡੇ ਨਿੱਜੀ ਖੇਤ ਵਿੱਚੋਂ ਲੰਘਦੇ ਆ, ਕਿਉਂਕਿ ਸਾਡੀ ਸਕੀ ਭਤੀਜੀ, ਸਾਡੇ ਤਾਈ ਦੀ ਪੋਤਰੀ, ਇਸ ਗੁਰਮੀਤ ਸਿੰਘ ਦੋਸ਼ੀ, ਸੁਖਵਿੰਦਰ ਸਿੰਘ ਦੋਸ਼ੀ ਵਗੈਰਾ ਦੇ ਇਹਨਾਂ ਦੀ ਭਰਾ ਦੀ ਜਿਹੜੀ ਮਿਸਿਜ ਹੈ, ਉਹਦੇ ਘਰ ਵਿਆਹੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਸਾਡੀ ਇਹਨਾਂ ਨਾਲ ਦੂਰ ਨੇੜੇ ਦੀ ਰਿਸ਼ਤੇਦਾਰੀ ਵੀ ਬਣਦੀ ਹੈ। ਇਸ ਵਜ੍ਹਾ ਕਰਕੇ ਅਸੀਂ ਆਪਣੇ ਨਿੱਜੀ ਫਸਲ ਦੇ ਵਿੱਚ ਇਹਨਾਂ ਨੂੰ ਅਸੀਂ ਲੰਘਣ ਦਿੰਦੇ ਹਾਂ ਵੀ ਚਲੋ ਕੋਈ ਨਹੀਂ, ਸਾਡੀ ਰਿਸ਼ਤੇਦਾਰੀ ਹੈ। ਪਰ ਇਹਨਾਂ ਨੇ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਇਆ ਹੈ ਤੇ ਇਹਨਾਂ ਨੇ ਜਾਨਲੇਵਾ ਸੱਟਾਂ ਮਾਰੀਆਂ।
ਘਰ 'ਚ ਹਮਲਾ ਕੀਤਾ ਜੀ। ਘਰ 'ਚ ਮੌਜੂਦਾ ਮੋਟਰਸਾਈਕਲ ਵੀ ਇਹਨਾਂ ਦਾ ਛੱਡ ਕੇ ਭੱਜੇ ਨੇ, ਕਈ ਛੱਡ ਕੇ ਭੱਜਿਆ। ਹੋਰ ਇਹਨਾਂ ਗੰਡਾਸੀ ਇੱਕ ਪਈ ਉੱਥੇ, ਚੱਪਲਾਂ ਪਈਆਂ, ਉਹ ਉੱਥੇ ਪਈਆਂ ਜੀ। ਉੱਥੇ ਬੰਦੇ ਨੇ ਮਨੋਜ ਉੱਥੋਂ ਦੀ ਸਾਡੇ ਕੋਲ ਮੌਜੂਦਾ ਸਾਰੀਆਂ ਵੀਡੀਓ ਹੈਗੀਆਂ। ਉੱਥੇ ਜੇ ਰਾਹਗੀਰ ਜਿਹੜੇ ਸਾਡੇ ਕੋਲ ਮੌਜੂਦਾ ਗਵਾਹ ਹੈਗੇ ਨੇ, ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੈ ਜੀ।
ਅੱਛਾ, ਤੇ ਹੁਣ ਕਿੰਨੇ ਜਣੇ ਜ਼ਖਮੀ ਹੋਏ ਨੇ ਜਿਹੜੇ ਸੱਟਾਂ ਲੱਗੀਆਂ ਤੁਹਾਨੂੰ?
ਅਸੀਂ ਵੀ ਕੋਈ ਮੇਰੇ ਸੱਟ ਲੱਗੀ ਹੈ, ਗੰਡਾਸੀ ਮੇਰੇ ਵੱਜੀ ਹੈ ਜੀ, ਆ ਇੱਥੇ ਵੱਜੀ ਹੈ ਤੇ ਅਰਸ਼ਦੀਪ ਦੇ ਵੱਜੀ ਹੈ ਜੀ। ਉਹਦੇ ਵੀ ਗੰਡਾਸੀ ਜਿਹੜੀ ਗੰਡਾਸੀ ਦੀ ਤਰ੍ਹਾਂ ਸੀਗਾ ਜਿਹੜਾ ਵੇਖਿਆ, ਉਹ ਉਹਦੇ ਹੱਥ ਵਿੱਚ ਸੀਗਾ ਸੁਖਵਿੰਦਰ ਸਿੰਘ ਦੇ ਤੇ ਗੁਰਮੀਤ ਸਿੰਘ ਦਾ ਵੀ ਵੇਖਿਆ ਜੀ। ਇਹਨਾਂ ਨੇ ਸਾਨੂੰ ਜਿਹੜੀਆਂ ਸੱਟਾਂ ਮਾਰੀਆਂ।
ਬਿਲਕੁਲ, ਉਹਨਾਂ ਜਿਹੜਾ ਇਨਸਾਫ ਮਿਲਣਾ ਚਾਹੀਦਾ, ਪੁਲਿਸ ਨੂੰ ਜਾਂਚ ਕਰਨੀ ਚਾਹੀਦੀ।
ਅਸੀਂ ਕਹਿੰਦੇ ਜੀ ਇਨਕੁਆਰੀ ਹੋਵੇ, ਸਾਫ਼ ਸੁਥਰੀ ਗੱਲ ਹੋਵੇ, ਨਿਆਇਕ ਗੱਲ ਹੋਵੇ, ਜਾਂਚ ਕਿਸੇ ਚੰਗੇ ਅਵਲ ਅਫਸਰ ਤੋਂ ਜਾਂਚ ਹੋਵੇ, ਇਨਕੁਆਰੀ ਹੋਵੇ। ਹਰ ਤਰ੍ਹਾਂ ਦੀ ਵੀਡੀਓ ਵੀ ਪਹਿਲਾਂ 2 ਦਿਨ ਪਹਿਲਾਂ ਉਹ ਵੀ ਸਾਡੇ ਕੋਲ ਵੀਡੀਓ ਮੌਜੂਦ ਹੈ, ਸਾਰੇ ਪਿੰਡ ਨੇ ਵੇਖੀ ਹੈ ਜੀ। ਵੀਡੀਓ ਵਾਇਰਲ ਵੀ ਹੋਈ ਹੈ ਕਿ ਬੱਚੇ ਦੇ ਗਲ ਪੈ ਰਿਹਾ ਸੁਖਵਿੰਦਰ ਸਿੰਘ ਦੋਸ਼ੀ ਬੜਾ, ਉਹਦੇ ਤੇ ਵੀ ਉਸ ਵਕਤ ਜ਼ਾਲਿਮ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਅੱਜ ਉਹਨਾਂ ਨੇ ਘਰ ਚ ਆ ਕੇ, ਠੀਕ ਹੈ ਜੀ, ਚੱਲ ਕੇ ਜ਼ਾਲਿਮ ਹਮਲਾ ਕੀਤਾ।
ਔਰ ਪੜਤਾਲ ਹੋਣੀ ਚਾਹੀਦੀ।
ਹਾਂਜੀ, ਹਾਂ ਬਿਲਕੁਲ, ਕਿਸੇ ਅਵਲ ਅਫਸਰ ਤੋਂ ਪੜਤਾਲ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਹੈ।
ਪੜਤਾਲ ਹੋਣੀ ਚਾਹੀਦੀ।
ਠੀਕ ਹੈ ਜੀ, ਡੂੰਘਾ ਅਧਿਐਨ ਕਰਨ ਤੋਂ ਬਾਅਦ ਜਿਹੜੇ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ।